ਅੱਜ ਪੁਲਿਸ ਵੱਲੋਂ ਸੰਗਰੂਰ ਦੇ ਬੱਸ ਸਟੈਂਡ ਵਿਖੇ ਅਚਾਨਕ ਚੈਕਿੰਗ ਕੀਤੀ ਗਈ, ਜਿਸ ਵਿੱਚ ਪੁਲਿਸ ਨੇ ਬੱਸ ਸਟੈਂਡ ਦੀਆਂ ਦੁਕਾਨਾਂ, ਲੋਕਾਂ ਦੇ ਬੈਗ ਅਤੇ ਬਾਕੀ ਸਮਾਨ ਚੈੱਕ ਕੀਤਾ। ਪੁਲਿਸ ਅਧਿਕਾਰੀ ਵੱਲੋਂ ਦੱਸਿਆ ਗਿਆ ਹੈ ਕਿ ਦਿੱਤੇ ਗਏ ਹੁਕਮਾਂ ਅਨੁਸਾਰ ਬੱਸ ਸਟੈਂਡ ਦੀ ਚੈਕਿੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਮਾੜੇ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਇਹ ਚੈਕਿੰਗ ਕੀਤੀ ਗਈ ਹੈ, ਕਿਉਂਕਿ ਮਾੜੇ ਅਨਸਰ ਪਬਲਿਕ ਟਰਾਂਸਪੋਰਟ ਦਾ ਸਹਾਰਾ ਲੈਂਦੇ ਨੇ। ਇਸ ਕਰਕੇ ਹੀ ਬੱਸ ਸਟੈਂਡ ਅਤੇ ਆਸ-ਪਾਸ ਦੀਆਂ ਕਈ ਹੋਰ ਥਾਵਾਂ ਦੀ ਚੈਕਿੰਗ ਕੀਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਰੋਜ਼ਾਨਾ ਬੱਸ ਸਟੈਂਡ ਤੇ ਲੇਡੀਜ਼ ਪੁਲਿਸ ਵੀ ਤਾਇਨਾਤ ਰਹਿੰਦੀ ਹੈ, ਤਾਂ ਕਿ ਔਰਤਾਂ ਦੀ ਵੀ ਸੁਰੱਖਿਆ ਕੀਤੀ ਜਾ ਸਕੇ। ਉਹਨਾਂ ਨੇ ਕਿਹਾ ਹੈ ਕਿ ਬਾਕੀ ਪੁਲਿਸ ਕਰਮਚਾਰੀ ਵੀ ਤਾਇਨਾਤ ਹੁੰਦੇ ਨੇ, ਤਾਂ ਜੋ ਕਿਸੇ ਵੀ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਜ਼ਿਲ੍ਹਾ ਸੰਗਰੂਰ ਦੀ ਸੁਰੱਖਿਆ ਲਈ ਪੁਲਿਸ ਹਰ ਸੰਭਵ ਕਦਮ ਚੁੱਕ ਰਹੀ ਹੈ, ਤਾਂ ਜੋ ਸ਼ਹਿਰ ਵਿੱਚ ਅਮਨ ਸ਼ਾਂਤੀ ਬਰਕਰਾਰ ਰਹੇ। ਇਸ ਸੰਬੰਧ ਵਿੱਚ ਪੁਲਿਸ ਅਧਿਕਾਰੀ ਹੋਰ ਕੀ ਕੁਝ ਕਹਿ ਰਹੇ ਨੇ, ਤੁਸੀਂ।
ਜਿਹੜਾ search and cordon and search operation ਸੀਗਾ, ਰੈਗੂਲਰ ਡਰਾਈਵ ਹੈ ਸਾਡੀ, ਤਾਂ ਇਹ ਹਰ ਹਫਤੇ ਦਸ ਦਿਨ ਬਾਅਦ ਅਸੀਂ ਇੱਥੇ ਕਰਦੇ ਹਾਂ। ਇਹਦਾ ਸਾਡਾ ਪਰਪਸ ਹੈ ਕਿ ਜਿਹੜੇ ਬੱਸ ਸਟੈਂਡ ਨੇ ਜਾਂ ਰੇਲਵੇ ਸਟੇਸ਼ਨ ਨੇ, ਇੱਕ ਆਵਾਜਾਈ ਦਾ ਮੇਨ ਕੇਂਦਰ ਹੁੰਦੇ ਆ ਤੇ ਆਮ ਤੌਰ ਤੇ ਮਾੜੇ ਅਨਸਰ ਇਹਨਾਂ ਜਗ੍ਹਾ ਨੂੰ ਕਈ ਵਾਰੀ ਇੱਕ ਅ, ਜਰੀਏ ਦੇ ਤੌਰ ਤੇ ਵਰਤਦੇ ਨੇ, ਬੱਸਾਂ ਦੇ ਜ਼ਰੀਏ ਤਾਂ ਹੋਰ ਹਰ ਤਰ੍ਹਾਂ ਦੀ ਕੋਈ ਨਾ ਕੋਈ ਕ੍ਰਿਮੀਨਲ ਐਕਟੀਵਿਟੀ ਕਰਦੇ ਨੇ। ਉਸ ਚੀਜ਼ ਨੂੰ ਨੱਥ ਪਾਉਣ ਵਾਸਤੇ ਅਸੀਂ surprise cordon and search operation ਚਲਾਉਂਦੇ ਰਹਿੰਦੇ ਹਾਂ। ਉਸੇ ਮੁਹਿੰਮ ਤਹਿਤ ਇਹ ਅੱਜ ਸਰਚ ਆਪਰੇਸ਼ਨ ਕੀਤਾ। ਅਸੀਂ ਇੱਥੇ ਜਿੰਨੇ ਵੀ ਕੋਈ ਸਟਾਲਸ ਨੇ ਉਹ ਚੈੱਕ ਕੀਤੇ ਨੇ, ਜਿੰਨੀਆਂ ਵੀ ਬੱਸਾਂ ਨੇ ਉਹ ਚੈੱਕ ਕੀਤੀਆਂ, ਨਾਲ ਸ਼ਾਪਸ ਨੇ ਉਹ ਚੈੱਕ ਕੀਤੀਆਂ, ਜਿਹੜੀ ਪਾਰਕਿੰਗ 'ਚ ਵਹੀਕਲ ਖੜ੍ਹੇ ਨੇ ਉਹ ਚੈੱਕ ਕੀਤੇ ਨੇ। ਤੇ ਇਸ ਤੋਂ ਇਲਾਵਾ ਜਿਹੜੇ ਪੈਸੇਂਜਰ ਨੇ ਦੂਰ ਦੁਰਾਡੇ ਤੋਂ ਆਉਣ ਵਾਲੇ, ਉਹਨਾਂ ਦਾ ਲੱਗੇਜ ਚੈੱਕ ਕੀਤਾ। ਸਾਡੇ ਨਾਲ ਐਸਐਚਓ ਸਾਹਿਬਾਨ ਨੇ ਤੇ ਲੇਡੀ ਫੋਰਸ ਹੈ, ਸਾਰਿਆਂ ਦੀ ਮਦਦ ਨਾਲ, ਏਆਰਪੀ ਟੀਮਾਂ ਨੇ, ਉਹਨਾਂ ਦੀ ਮਦਦ ਨਾਲ ਅਸੀਂ ਇਹ ਚੈੱਕ ਕੀਤਾ।
ਸਰ, ਕਿੰਨੇ ਮੁਲਾਜ਼ਮਾਂ ਦੀ ਜਿਹੜੀ ਆਪਾਂ ਕਹਿ ਸਕਦੇ ਕਿ ਉਰੇ ਟੁਕੜੀ ਆਈ ਸੀ, ਜਿਨ੍ਹਾਂ ਨੇ ਸਰਚ ਕੀਤੀ?
ਅੱਜ ਸੱਠ ਦੇ ਕਰੀਬ ਅਸੀਂ ਅ, ਮੁਲਾਜ਼ਮਾਂ ਦੀ ਹੈਲਪ ਨਾਲ ਇਹ ਚੈੱਕ ਕੀਤੇ ਨੇ। ਸਭ ਤੋਂ ਮੇਨ ਗੱਲ ਜਿਹੜੀ ਇੱਥੇ ਤੁਸੀਂ ਦੇਖਿਆ ਕਿ ਜਿਹੜੇ ਅੱਡੇ ਤੇ ਟਰਾਂਸਪੋਰਟਰਸ ਨੇ ਜਾਂ ਜਿਹੜਾ ਸਟਾਫ ਹੈ ਤੋਂ ਪੀਆਰਟੀਸੀ ਦਾ ਜਾਂ ਪੰਜਾਬ ਰੋਡਵੇਜ਼ ਦਾ, ਉਹ ਉਚੇਚੇ ਤੌਰ ਤੇ ਆ ਕੇ ਉਹਨਾਂ ਨੂੰ ਮਿਲੇ ਨੇ ਤੇ ਉਹਨਾਂ ਨੇ ਦੱਸਿਆ ਹੈ ਕਿ ਇੱਥੇ ਜਿਹੜੀ ਅਸੀਂ ਰੈਗੂਲਰ ਸਿਕਿਉਰਿਟੀ ਲਾਈ ਹੈ, ਦੋ ਤਿੰਨ ਮੁਲਾਜ਼ਮ ਅਸੀਂ ਦਿਨੇ ਇੱਥੇ ਰੈਗੂਲਰ ਲਾਏ ਨੇ, ਜਦੋਂ ਦੇ ਇੱਥੇ ਉਹ ਡਿਊਟੀ ਕਰ ਰਹੇ ਨੇ ਕਰਮਚਾਰੀ, ਉਸ ਤੋਂ ਬਾਅਦ ਇੱਥੇ ਕੋਈ ਲੜਾਈ ਝਗੜਾ ਨਹੀਂ ਹੋਇਆ, ਕੋਈ ਲੜਕੀਆਂ ਦੀ ਈਵ ਟੀਜ਼ਿੰਗ ਦਾ ਕੋਈ ਮਸਲਾ ਨਹੀਂ ਆਇਆ, ਕੋਈ ਕਿਸੇ ਤਰੀਕੇ ਦੀ ਜਿਹਨੂੰ ਕਹਿ ਦਈਏ ਕਿ ਨੌਨਸੈਂਸ ਇੱਥੇ ਕ੍ਰੀਏਟ ਨਹੀਂ ਹੋਈ ਤੇ ਇਸ ਚੀਜ਼ ਨੂੰ ਅਸੀਂ ਫਿਊਚਰ 'ਚ ਵੀ ਇਨਸ਼ੋਰ ਕਰਾਂਗੇ।
ਕੀ ਨਾਮ ਹੈ ਜੀ?
ਮੱਖਣ ਸਿੰਘ ਜੀ।
ਇੱਥੇ
ਮੈਂ ਬੱਸ ਸਟੈਂਡ ਡਿਊਟੀ ਕਰਦਾ ਪੰਜਾਬ ਰੋਡਵੇਜ਼ ਵੱਲੋਂ।
ਅੱਜ ਪੰਜਾਬ ਪੁਲਿਸ ਵੱਲੋਂ ਇੱਥੇ ਚੈਕਿੰਗ ਕੀਤੀ ਗਈ, ਕੀ ਕਹਿਣਾ?
ਹਾਂਜੀ, ਅੱਜ ਪੰਜਾਬ ਪੁਲਿਸ ਵੱਲੋਂ ਇੱਥੇ ਸਾਡੇ ਮਾਨਯੋਗ ਡਿਪਟੀ ਸਾਹਿਬ ਸੁਖਦੇਵ ਸਿੰਘ ਵਿਰਕ ਤੇ ਸਾਡੇ ਸਿਟੀ ਦੇ ਐਸਐਚਓ ਸਾਹਿਬ ਸਰਦਾਰ ਮਨਪ੍ਰੀਤ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਹਰ ਹਫਤੇ ਤਕਰੀਬਨ ਅਸੀਂ ਦੇਖਦੇ ਹਾਂ, ਬੱਸ ਸਟੈਂਡ ਦੇ ਵਿੱਚ ਬਹੁਤ ਹੀ ਸੁਚਾਰੂ ਢੰਗ ਨਾਲ ਸਰਚ ਕਰਦੇ ਨੇ, ਗਲਤ ਅਨਸਰਾਂ ਨੂੰ ਨਿਗਰਾਨੀ ਕਰਦੇ ਨੇ ਤੇ ਹਰ ਇੱਕ ਦੇ ਜੋ ਵੀ ਟੈਚੀ ਵਗੈਰਾ, ਬੈਗ ਵਗੈਰਾ ਸਭ ਦੇਖਦੇ ਨੇ ਵੀ ਕੋਈ ਗਲਤ ਅਨਸਰ ਨਾ ਹੋਵੇ, ਗਲਤ ਚੀਜ਼ ਨਾ ਹੋਵੇ। ਦੂਸਰਾ, ਬੱਸ ਸਟੈਂਡ ਦੇ ਵਿੱਚ ਸਾਡੇ ਬਲਵਿੰਦਰ ਸਿੰਘ ਦੀ ਡਿਊਟੀ ਹੈ, ਨਾਲ ਉਹਨਾਂ ਦੇ ਨਾਲ ਦੋ ਕਾਂਸਟੇਬਲ, ਹੈੱਡ ਕਾਂਸਟੇਬਲ ਲੜਕੀਆਂ ਲੱਗੀਆਂ ਹੋਈਆਂ ਨੇ, ਜੋ ਕਿ ਇਹ ਹਰ ਰੋਜ਼ ਬੱਸ ਸਟੈਂਡ ਦੇ ਵਿੱਚ ਬਹੁਤ ਹੀ ਸੁਚਾਰੂ ਢੰਗ ਨਾਲ ਗਲਤ ਅਨਸਰਾਂ ਨੂੰ ਨੱਥ ਪਾਉਂਦੇ ਨੇ ਤੇ ਉਹਨਾਂ ਨੂੰ ਸਮਝਾਉਂਦੇ ਨੇ। ਇਹਨਾਂ ਦੇ ਨਾਲ ਵੀ ਸਾਨੂੰ ਬੱਸ ਸਟੈਂਡ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਦਾ ਡੇਲੀ ਦਾ ਬਹੁਤ ਜ਼ਿਆਦਾ ਸਹਿਯੋਗ ਹੈ।